ਸਰਵਣ ਕੀਤੀ ਸੀ। ਗੁਰੂ ਨਾਨਕ ਸਾਹਿਬ ਆਪਣੀ ਪਾਵਨ ਬਾਣੀ, ਅਗੰਮੀ ਬਾਣੀ ਜਪੁਜੀ ਸਾਹਿਬ ਅੰਦਰ ਮੂਲ ਮੰਤਰ ਮੰਗਲਾਚਰਨ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਫਿਰ ਸ਼ਲੋਕ ਆਰੰਭਤਾ ਦਾ ਜੋ ਆਪਾਂ ਸਰਵਣ ਕੀਤਾ ਕੱਲ੍ਹ, ਉਪਰੰਤ ਸਤਿਗੁਰੂ ਜੀ ਆਪਣੀ ਪਾਵਨ ਬਾਣੀ ਦੀ ਪ੍ਰਾਰੰਭਤਾ ਕਰਦੇ ਨੇ। ਪਹਿਲੀ ਪੌੜੀ ਜਪੁਜੀ ਸਾਹਿਬ ਦੀ ਸਚਿਆਰ ਹੋਣ ਦਾ ਗੁਰਦੇਵ ਨੇ ਉਪਦੇਸ਼ ਦਿੱਤਾ ਹੈ, ਕੂੜ ਦੀ ਦੀਵਾਰ ਟੁੱਟ ਜਾਵੇ। ਫਿਰ ਹੁਕਮ ਦਾ ਜ਼ਿਕਰ ਹੈ, ਫਿਰ ਉਹਦੇ ਗੁਣਾਂ ਨੂੰ ਗਾਉਣ ਦਾ ਜ਼ਿਕਰ ਹੈ, ਫਿਰ ਸਤਿਗੁਰਾਂ ਨੇ ਤੀਰਥਾਂ ਦਾ ਜ਼ਿਕਰ, ਯੁੱਗਾਂ ਦਾ ਜ਼ਿਕਰ, ਉਮਰ ਆਰਜਾ ਦਾ ਜ਼ਿਕਰ, ਸੁਣਨ ਦੇ ਬਾਬਤ, ਸੁਣ ਕੇ ਮੰਨਣ ਦੇ ਬਾਬਤ। ਫਿਰ ਗੁਰਦੇਵ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਪਤਾਲਾਂ ਦਾ ਜ਼ਿਕਰ ਕਰਦੇ ਨੇ ਜਿਨ੍ਹਾਂ ਦਾ ਕਥਨ ਨਹੀਂ ਕੀਤਾ ਜਾ ਸਕਦਾ। ਪਾਤਾਲਾਂ ਪਤਾਲ ਲੱਖ ਆਗਾਸਾਂ ਆਗਾਸ, ਓੜ ਕੂੜ ਕੁਪਾਲ ਥਕੇ ਵੇਦ ਕਹਿਨ ਇਕ ਬਾਤ, ਸਹਸ ਕਹਿਨ ਕਤੇਬਾ ਅਸ ਰੂਹ ਇਕ ਦਾਤ, ਅਸੂਲਾਂ। ਫਿਰ ਗੁਰੂ ਬਾਬਾ ਜੀ ਸਾਡੀ ਝੋਲੀ ਵਿੱਚ ਦਾਤ ਪਾਉਂਦੇ ਨੇ, ਉਹ ਅਮੁੱਲ, ਉਹਦੇ ਗੁਣਾਂ ਨੂੰ ਗਾਉਣ ਵਾਲੇ, ਉਹਦੀ ਸੁਖਮਾ ਉਪਮਾ ਸਿਫਤ ਸਲਾਹ ਕਰਨ ਵਾਲੇ, ਜੋਗੀ ਜਨ ਤਪੀਸ਼ਵਰ ਰਿਸ਼ੀ ਮੁਨੀ, ਸਾਰਿਆਂ ਦਾ ਹੀ ਜ਼ਿਕਰ ਗੁਰੂ ਬਾਬਾ ਜੀ ਨੇ ਕਰ ਦਿੱਤਾ ਹੈ। ਫਿਰ ਸੋ ਦਰ ਦੀ ਪੌੜੀ ਹੈ, ਜਿਸ ਨੂੰ ਕੱਲ੍ਹ ਆਪਾਂ ਵਿਚਾਰਿਆ ਸੀ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਗੁਰੂ ਬਾਬਾ ਜੀ ਨੂੰ ਜੋ ਨਜ਼ਰ ਆਇਆ ਜਪੁਜੀ ਸਾਹਿਬ ਅੰਦਰ ਦਰਜ ਕਰ ਦਿੱਤਾ। ਉਪਰੰਤ ਸਤਿਗੁਰੂ ਜੀ 28ਵੀਂ ਪੌੜੀ ਅੰਦਰ ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਤੇ ਗੁਰੂ ਬਾਬਾ ਜੀ ਗੁਰੂ ਨਾਨਕ ਸਾਹਿਬ, ਸੁਲਤਾਨਪੁਰ ਲੋਧੀ ਦੀ ਪਾਵਨ ਧਰਤੀ ਹੈ, ਜਿਸ ਬੇਰੀ ਦੇ ਥੱਲੇ ਗੁਰੂ ਬਾਬਾ ਜੀ ਨੇ ਬੈਠ ਕੇ ਜਪੁਜੀ ਸਾਹਿਬ ਦੀਆਂ ਪੌੜੀਆਂ ਦੀ ਰਚਨਾ ਕੀਤੀ।
ਜਪੁਜੀ ਸਾਹਿਬ ਦੇ ਬਾਬਤ ਤਵਾਰੀਖ ਵਿੱਚ ਕੁਝ ਵਿਦਵਾਨਾਂ ਦਾ ਕਥਨ, ਪਰ ਕੁਝ ਵਿਦਵਾਨਾਂ ਨੇ, ਆਲਮਾਂ ਨੇ ਐਸਾ ਮੰਨੇ ਕਿ ਚਾਰੇ ਉਦਾਸੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਗੁਰੂ ਨਾਨਕ ਸਾਹਿਬ ਤੋਂ 10 ਗੁਰੂ ਸਾਹਿਬਾਨਾਂ ਦਾ ਪ੍ਰਭਾਵ ਸਮੁੱਚੀ ਗੁਰਬਾਣੀ ਅੰਦਰ ਹੈ। ਇੱਕ ਓੰਕਾਰ ਤੋਂ ਆਰੰਭ ਕਰਕੇ 18 10 20 ਤੱਕ ਗੁਰੂ ਹਰਿ ਰਾਏ ਮਹਾਰਾਜ, ਗੁਰੂ ਹਰਕ੍ਰਿਸ਼ਨ ਤੇ ਗੁਰੂ ਹਰਗੋਬਿੰਦ ਸਾਹਿਬ ਤੇ ਕਲਗੀਧਰ ਪਾਤਸ਼ਾਹ, ਚਾਰ ਗੁਰੂ ਸਾਹਿਬਾਨਾਂ ਨੇ ਆਪ ਗੁਰਬਾਣੀ ਦਰਜ ਨਹੀਂ ਕਰਵਾਈ। ਤੋ ਛੇਵੇਂ ਪਾਤਸ਼ਾਹ ਤੋਂ ਲੈ ਕੇ ਅੱਠਵੇਂ ਪਾਤਸ਼ਾਹ ਤੱਕ, ਫਿਰ ਨੌਵੇਂ ਪਾਤਸ਼ਾਹ ਦੀ ਬਾਣੀ ਹੈ, ਕਲਗੀਧਰ ਮਹਾਰਾਜ ਦੀ ਬਾਣੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਛੇ ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ, ਭੱਟ ਸਾਹਿਬਾਨ, ਭਗਤਾਂ ਦੀ ਬਾਣੀ, ਸਿੱਖਾਂ ਦੀ ਬਾਣੀ, ਸਮੁੱਚੀ ਗੁਰਬਾਣੀ ਦੇ ਅੰਦਰ ਦਸਾਂ ਗੁਰੂ ਸਾਹਿਬਾਨਾਂ ਦਾ ਪ੍ਰਭਾਵ ਮੌਜੂਦ ਹੈ। ਸਾਰੇ ਜਪੁਜੀ ਸਾਹਿਬ ਅੰਦਰ ਉਹ ਚਾਰ ਉਦਾਸੀਆਂ ਦਾ ਦੌਰ ਦਾ ਪ੍ਰਭਾਵ ਹੈ। ਗੁਰੂ ਨਾਨਕ ਸਾਹਿਬ ਜੀ ਆਪਣੀ ਪਾਵਨ ਅਗੰਮੀ ਬਾਣੀ ਅੰਦਰ, ਜਪੁਜੀ ਸਾਹਿਬ ਅੰਦਰ 28ਵੀਂ ਪੌੜੀ ਦਾ ਜੋ ਉਪਦੇਸ਼ ਮਨੁੱਖਤਾ ਨੂੰ, ਮਾਨਵਤਾ ਨੂੰ ਦਿੰਦੇ ਨੇ, ਉਸ ਵਕਤ ਦੀ ਮਕਬੂਲ ਸੰਪਰਦਾ ਜਿਸ ਨੇ ਆਪਣੀ ਬੜੀ ਵੱਡੀ ਮਕਬੂਲੀਅਤ ਬਣਾ ਰੱਖੀ ਸੀ, ਪ੍ਰਭਾਵ, ਉਹ ਸੀ ਜੋਗ ਮਤ। ਜੋਗੀਆਂ ਨੇ ਗੁਰਦੇਵ ਦੀ ਪਾਵਨ ਬਾਣੀ ਰਾਮਕਲੀ ਰਾਗ ਅੰਦਰ ਸਿੱਧ ਗੋਸ਼ਟ ਹੈ, ਲੰਬੇਰੀ ਬਾਣੀ। ਸਿੱਧ ਗੋਸ਼ਟ ਅੰਦਰ ਸਿੱਧਾਂ ਦੇ ਸਵਾਲ ਗੁਰਦੇਵ ਨੇ ਉੱਤਰ ਦਿੱਤਾ ਹੈ। ਪਰ ਇਹ ਜਪੁਜੀ ਸਾਹਿਬ ਦੀਆਂ ਚਾਰ ਪੌੜੀਆਂ 28ਵੀਂ, 29ਵੀਂ, 30ਵੀਂ ਤੇ 31ਵੀਂ, ਚਾਰ ਪੌੜੀਆਂ ਜੋਗੀਆਂ ਦੇ ਪਰਥਾਏ ਨੇ। ਇਹਨਾਂ ਚਾਰ ਪੌੜੀਆਂ ਦੇ ਅੰਦਰ ਇੱਕ ਪੰਕਤੀ ਸਰਮੌਰ ਚੱਲਦੀ ਹੈ, ਆਦੇਸੁਤਿਸੈਆਦੇਸੁਆਦਿਅਨੀਲੁਅਨਾਦਿਅਨਾਹਤਿਜੁਗੁਜੁਗੁਏਕੋਵੇਸੁਕਥਾ। ਆਓ ਸਤਿਗੁਰੂ ਜੀ 28ਵੀਂ ਪੌੜੀ ਅੰਦਰ ਪਾਵਨ ਬਾਣੀ, ਅਗੰਮੀ ਬਾਣੀ ਜਪੁਜੀ ਸਾਹਿਬ ਅੰਦਰ ਜੋਗੀਆਂ ਵੱਲੋਂ ਕੀਤਾ ਹੋਇਆ ਸਵਾਲ ਕਿ ਤੁਸੀਂ ਕੌਣ ਹੋ? ਗੁਰਦੇਵ ਕਹਿਣ ਲੱਗੇ, ਅਸੀਂ ਜੋਗੀ ਹਾਂ। ਤੋ ਜੋਗੀਆਂ ਕਿਹਾ, ਫਿਰ ਜੋਗੀਆਂ ਵਾਲਾ ਤੁਹਾਡਾ ਪਹਿਰਾਵਾ ਨਹੀਂ।
ਤੁਹਾਡੇ ਕੋਲ ਜੋਗੀਆਂ ਵਾਲਾ ਭੇਸ ਨਹੀਂ। ਤੁਸੀਂ ਕਹਿੰਦੇ ਸੀ ਜੋਗੀ ਹਾਂ, ਪਰ ਅਸੀਂ ਤੁਹਾਨੂੰ ਦੇਖ ਰਹੇ ਹਾਂ, ਪਰ ਜੋਗੀਆਂ ਵਾਲੀ ਕੋਈ ਵਿੱਚ ਨਜ਼ਰ ਨਹੀਂ ਆ ਰਹੀ। ਸਤਿਗੁਰੂ ਜੀ ਕਹਿੰਦੇ, ਹਾਂ, ਤੁਸੀਂ ਜੋਗੀ ਹੋ, ਅਸੀਂ ਵੀ ਜੋਗੀ ਹਾਂ। ਗੁਰਦੇਵ 28ਵੀਂ ਪੌੜੀ ਅੰਦਰ ਜੋਗੀਆਂ ਦੇ ਲਿਬਾਸ ਦਾ ਜ਼ਿਕਰ ਕਰਕੇ ਆਪਣਾ ਵੀ ਜ਼ਿਕਰ ਕਰਦੇ ਨੇ ਗੁਰਦੇਵ। ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੈ ਬਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਹਦ, ਜੁਗ ਜੁਗ ਏਕੋ ਵੇਸ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਹਦ, ਜੁਗ ਜੁਗ ਏਕੋ ਵੇਸ। ਸਤਿਗੁਰੂ ਜੀ ਕਹਿੰਦੇ, ਜੋਗੀਓ, ਅਸਾਂ ਮੁੰਦਰਾਂ ਪਹਿਨ ਰੱਖੀਆਂ ਨੇ। ਸਾਡੀ ਮੁੰਦਰ ਹੈ, ਮੁੰਦਰਾਂ ਕੰਨਾਂ ਵਿੱਚ, ਜੋਗੀਆਂ ਦਾ ਪਹਿਰਾਵਾ। ਕੰਨਾਂ ਵਿੱਚ ਮੁੰਦਰਾਂ, ਹੱਥ ਵਿੱਚ ਖੱਪਰ, ਬਰਤਨ ਕਹਿ ਲਓ, ਪਿੰਡੇ ਨੂੰ ਭਭੂਤੀ ਮਲਦੇ ਰਾਖ, ਹੱਥ ਵਿੱਚ ਡੰਡਾ, ਇੱਕ ਝੋਲੀ। ਇਹ ਜੋਗੀਆਂ ਦਾ ਪਹਿਰਾਵਾ। ਗੁਰੂ ਬਾਬਾ ਜੀ ਨੇ ਆਪਣੀ ਮੁਬਾਰਕ ਰਚਨਾ ਤੋਂ ਜੋਗੀਆਂ ਨੂੰ ਜੋਗ ਮੱਤ ਦੇ ਪਹਿਰਾਵੇ ਦੇ ਉੱਤੇ ਸਮਝਾਉਣ ਦਾ ਯਤਨ ਕੀਤਾ ਹੈ। ਜੋਗੀਆਂ ਨੂੰ, ਸਾਨੂੰ ਸਭ ਨੂੰ, ਮਨੁੱਖਤਾ ਨੂੰ, ਸਮੁੱਚੀ ਕਾਇਨਾਤ ਦੀ ਮਾਨਵਤਾ ਨੂੰ। ਗੁਰੂ ਬਾਬਾ ਜੀ ਦੀ ਪਾਵਨ ਬਾਣੀ ਕੱਲੀ ਘੱਗਰ ਦਰਿਆ ਤੱਕ ਨਹੀਂ ਹੈ ਜਾਂ ਇਸ ਦੇਸ਼ ਤੱਕ ਨਹੀਂ ਹੈ, ਸਮੁੱਚੀ ਕਾਇਨਾਤ ਅੰਦਰ, ਸਾਰੀ ਲਖੋਈ ਸ੍ਰਿਸ਼ਟੀ ਦੇ ਅੰਦਰ ਜਿੱਥੇ ਜਿੱਥੇ ਵੀ ਮਨੁੱਖ ਹੈ, ਸਮੁੱਚੀ ਮਾਨਵਤਾ ਲਈ ਹੈ। ਗੁਰਦੇਵ ਕਹਿੰਦੇ, ਜੋਗੀਓ, ਸਾਡੇ ਕੋਲ ਮੁੰਦਰਾ ਹੈ ਸੰਤੋਖ ਦੀ। ਸੰਤੋਖ ਤੋਂ ਧੀਰਜ ਦਾ ਜਨਮ ਹੁੰਦਾ ਹੈ, ਸੰਤੋਖ ਤੋਂ ਨਿਮਰਤਾ, ਹਲੀਮੀ, ਸਹਿਜ ਦਾ ਜਨਮ ਹੁੰਦਾ ਹੈ, ਸੰਤੋਖ ਤੋਂ ਦਇਆ ਦਾ ਜਨਮ ਹੁੰਦਾ ਹੈ, ਸੰਤੋਖ ਤੋਂ ਖਿਮਾ ਦਾ ਜਨਮ ਹੁੰਦਾ ਹੈ। ਖਿਮਾ ਵੀ ਬਹੁਤ ਵੱਡੀ ਪ੍ਰਾਪਤੀ ਹੈ। ਗੁਰੂ ਨਾਨਕ ਸਾਹਿਬ ਦਾ ਪਾਵਨ ਬਚਨ ਹੈ ਸਾਰੰਗ ਕੀ ਵਾਰ ਅੰਦਰ, ਸੱਚ ਵਰਤ ਸੰਤੋਖ ਤੀਰਥ ਗਿਆਨ ਧਿਆਨ ਇਸਨਾਨ, ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ। ਖਿਮਾ ਜਪ ਮਾਲੀ ਤਸਬੀਹ, ਜਪ ਮਾਲੀ ਦਾ ਅਰਥ ਹੁੰਦਾ ਮਾਲਾ, ਤਸਬੀਹ। ਜਿਹਦੇ ਕੋਲ ਖਿਮਾ ਦੀ ਮਾਲਾ ਹੋਵੇ ਉਹ ਸ੍ਰੇਸ਼ਟ ਤੇ ਉੱਤਮ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣਾ ਬਲੀਦਾਨ ਦੇ ਦਿੱਤਾ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ, ਮੁੰਦਾ ਸੰਤੋਖ ਜੋਗੀਓ, ਸਾਡੇ ਕੋਲ ਸੰਤੋਖ ਦੀ ਮੁੰਦਰਾ ਹੈ, ਤੁਹਾਡੇ ਕੋਲ ਕੰਨਾਂ ਵਿੱਚ ਪਾਈ ਹੋਈ ਮੁੰਦਰ ਹੈ, ਪਰ ਸਾਡੇ ਕੋਲ ਸੰਤੋਖ ਦੀ ਹੈ। ਅਸੀਂ ਵੀ ਜੋਗੀ ਹਾਂ, ਤੁਸੀਂ ਬਾਹਰ ਦੇ ਜੋਗੀ, ਅਸੀਂ ਅੰਦਰ ਦੇ ਜੋਗੀ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਬਭੂਤ। ਜਿਹੜਾ ਪਤ ਅਲਫਾਜ਼ ਹੈ, ਇਸ ਦਾ ਅਰਥ ਬਣਦਾ ਹੈ ਸੰਸਕ੍ਰਿਤ ਹੋਵੇ ਪੱਤਰ। ਪੱਤਰ, ਪੱਤ, ਪੱਤ ਨਾਮ ਇੱਜ਼ਤ ਦਾ ਵੀ ਹੈ, ਪਰ ਇੱਥੇ ਪੱਤ ਦਾ ਅਰਥ ਹੈ ਭਾਂਡਾ, ਬਰਤਨ, ਖੱਪਰ। ਮਹਾਰਾਜ ਕਹਿੰਦੇ ਸਾਡੇ ਕੋਲ, ਤੁਹਾਡੇ ਕੋਲ ਖੱਪਰ ਹੈ। ਤੁਸੀਂ ਗ੍ਰਸਤੀਆਂ ਦੇ ਘਰ ਜਾ ਕੇ ਭਿੱਖਿਆ ਮੰਗਦੇ ਹੋ ਤੇ ਉਪਜੀਵਕਾ ਚਲਾਉਂਦੇ ਹੋ, ਤੇ ਤੁਸੀਂ ਅੱਗੇ ਖੱਫਰ ਕਰ ਦਿੰਦੇ ਹੋ। ਤੁਸੀਂ ਮਿਹਨਤ ਨਹੀਂ ਕਰਦੇ, ਮੁਸ਼ੱਕਤ ਨਹੀਂ ਕਰਦੇ, ਉੱਦਮ ਨਹੀਂ ਕਰਦੇ, ਉਪਰਾਲਾ ਨਹੀਂ ਕਰਦੇ, ਪਰ ਤੁਸੀਂ ਭੋਜਨ ਵੀ ਛਕਦੇ ਹੋ, ਪਰ ਗ੍ਰਸਤੀਆਂ ਦੇ ਘਰ ਬਣਿਆ ਹੋਇਆ ਭੋਜਨ। ਗੁਰੂ ਬਾਬਾ ਜੀ ਕਹਿੰਦੇ ਸਾਡੇ ਕੋਲ ਭਾਂਡਾ ਕਿਹੜਾ ਹੈ? ਸਰਮ। ਸਰਮ ਦਾ ਅਰਥ ਹੈ ਮਿਹਨਤ, ਕਿਰਤ, ਮਿਹਨਤ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਸਾਡੇ ਕੋਲ ਸੰਤੋਖ ਦੀ ਮੁੰਦਰਾ ਤੇ ਮਿਹਨਤ ਰੂਪੀ ਭਾਂਡਾ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਬਭੂਤ। ਤੁਸੀਂ ਬਭੂਤੀ ਮਲਦੇ, ਪਿੰਡੇ ਨੂੰ ਰਾਖ ਮਲਦੇ, ਬਭੂਤੀ ਪਾਥੀਆਂ ਨੂੰ ਜਲਾ ਕੇ ਰਾਖ ਬਣਾਉਣੀ, ਉਸ ਨੂੰ ਪਿੰਡੇ ਤੇ ਮਲਦੇ ਜੋਗੀ। ਜੋਗ ਮਤ ਦਾ ਕਥਨ ਕਿ ਗਰਮੀਆਂ ਵਿੱਚ ਰਾਖ ਮਲਣ ਦੇ ਨਾਲ ਗਰਮੀ ਨਹੀਂ ਲੱਗਦੀ, ਸਰਦੀ ਵਿੱਚ ਸਰਦੀ ਨਹੀਂ ਲੱਗਦੀ। ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਵੀ ਭਭੂਤੀ ਮਲਦੇ ਹਾਂ, ਉਹ ਹੈ ਨਾਮ ਰੂਪੀ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਬਭੂਤ। ਅਸੀਂ ਧਿਆਨ ਉਸ ਦੇ ਸ਼ਬਦ ਦਾ ਧਰਨੇ ਹਾਂ।
ਸਾਡੇ ਕੋਲ ਸ਼ਬਦ ਹੈ, ਸ਼ਬਦ ਦੇ ਨਾਲ ਨਾ ਗਰਮੀ ਲੱਗਦੀ, ਨਾ ਸਰਦੀ ਲੱਗਦੀ। ਗੁਰੂ ਅਰਜਨ ਦੇਵ ਮਹਾਰਾਜ ਦਾ ਇੱਕ ਬਚਨ ਆਉਂਦਾ ਹੈ ਸਾਰੰਗ ਕੀ ਵਾਰ ਦੇ ਅੰਦਰ, ਉਹ ਵੀ ਇਸੇ ਪ੍ਰਕਰਨ ਨਾਲ ਹੈ, ਮਜ਼ਮੂਨ ਨਾਲ, ਸਬਜੈਕਟ ਵਿਸ਼ੇ ਨਾਲ ਹੈ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿੱਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਚੰਦਨ ਚੰਦ ਨਾ ਸਰਦ ਰੁੱਤ, ਚੰਦਨ ਦਾ ਲੇਪ ਕਰਨ ਨਾਲ ਤਨ ਨੂੰ ਸੀਤਲਤਾ ਮਿਲਦੀ ਹੈ। ਚੰਦਨ ਦੀ ਤਸੀਰ ਠੰਡੀ ਹੈ। ਵੈਦਿਕ ਪ੍ਰਣਾਲੀ ਨੇ ਮੰਨਿਆ ਹੈ ਕਿ ਚੰਦਨ ਦੀ ਤਸੀਰ ਠੰਡੀ ਹੈ। ਚੰਦਨ ਦਾ ਲੇਪ ਕਰਨ ਨਾਲ ਸਰੀਰ ਜਿਹੜਾ ਤਨ ਹੈ ਨਾ, ਇਹ ਸੀਤਲ ਹੋ ਜਾਂਦਾ ਹੈ। ਐਸਾ ਵੈਦਿਕ ਪ੍ਰਣਾਲੀ ਮੰਨਦੀ ਹੈ। ਦੱਖਣ ਦਿਸ਼ਾ ਵਿੱਚ ਜਾਈਏ ਜਾਂ ਹੋਰ ਕਿਸੇ ਖੇਤਰ ਵਿੱਚ, ਉਹ ਮੱਥੇ ਤੇ ਚੰਦਨ ਮਲਦੇ ਆ। ਉਹ ਕਹਿੰਦੇ ਅੰਦਰ ਦੀ ਅਵਸਥਾ ਠੰਡੀ ਹੋ ਜਾਂਦੀ ਹੈ। ਨਹੀਂ, ਅੰਦਰ ਦੀ ਅਵਸਥਾ ਠੰਡੀ ਹੋਣ ਦਾ ਜ਼ਿਕਰ ਗੁਰਦੇਵ ਨੇ ਗੁਰਬਾਣੀ ਅੰਦਰ ਕੀਤਾ ਹੈ। ਇਹ ਤਨ ਦੀ ਸੀਤਲਤਾ ਹੈ। ਚੰਦਨ ਬਾਹਰ ਦੀ ਸੀਤਲਤਾ, ਅੰਦਰ ਦੀ ਨਹੀਂ ਹੈ। ਚੰਦਨ ਚੰਦ ਨਾ ਸਰਦ ਰੁੱਤ, ਚੰਦਰਮਾ ਦਾ ਚਾਨਣਾ ਜਿਹਨੂੰ ਕਹਿੰਦੇ 14ਵੀਂ ਹੁੰਦੀ ਹੈ ਜਿੱਦਣ, ਤੇ ਸਰਦੀ ਦੀ ਰੁੱਤ, ਸਰਦੀ ਦੀ ਰੁੱਤ ਵੀ ਠੰਡੀ ਮੰਨੀ ਗਈ, ਚੰਦਰਮੇ ਦੀ ਚਾਨਣੀ ਵੀ ਠੰਡੀ ਮੰਨੀ ਗਈ ਤੇ ਚੰਦਨ ਦਾ ਲੇਪ ਵੀ ਸੀਤਲ ਮੰਨਿਆ ਗਿਆ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਤਿੰਨੇ ਹੀ ਚੀਜ਼ਾਂ ਤਨ ਨੂੰ ਸੀਤਲਤਾ ਦਿੰਦੀਆਂ ਨੇ, ਹਿਰਦੇ ਨੂੰ ਸੀਤਲਤਾ ਨਹੀਂ। ਅੰਦਰ ਦੀ ਸੀਤਲਤਾ ਕਿਵੇਂ ਪ੍ਰਾਪਤ ਹੋਏਗੀ? ਗੁਰਦੇਵ ਦਾ ਇਹ ਪਾਵਨ ਬਚਨ ਹੈ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿੱਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਹਰੀ ਦਾ ਨਾਮ ਜਪਣ ਨਾਲ ਹੀ ਹਿਰਦੇ ਵਿੱਚ ਸੀਤਲਤਾ ਆਵੇਗੀ, ਚੰਦਨ ਦਾ ਲੇਪ ਕਰਨ ਨਾਲ ਨਹੀਂ। ਗੁਰੂ ਨਾਨਕ ਸਾਹਿਬ ਦਾ ਪਾਵਨ ਬਚਨ, ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੈ ਬਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ।
ਡੰਡਾ, ਜੋਗੀਆਂ ਦਾ ਪਹਿਰਾਵਾ, ਹੱਥ ਵਿੱਚ ਡੰਡਾ ਰੱਖਦੇ। ਗੁਰੂ ਬਾਬਾ ਜੀ ਕਹਿੰਦੇ, ਜੋਗੀਓ, ਅਸੀਂ ਜੋਗੀ ਹਾਂ, ਤੁਹਾਡੇ ਕੋਲ ਵੀ ਡੰਡਾ ਹੈ, ਸਾਡੇ ਕੋਲ ਵੀ ਹੈ। ਤੁਹਾਡੇ ਕੋਲ ਡੰਡਾ ਲੱਕੜ ਦਾ ਹੈ, ਲੱਕੜ ਟਾਹਲੀ ਦੀ ਵੀ ਹੋ ਸਕਦੀ ਹੈ, ਕਿੱਕਰ ਦੀ ਵੀ ਹੋ ਸਕਦੀ ਹੈ, ਹੋਰ ਵੀ ਦਰਖਤ ਦੀ ਹੋ ਸਕਦੀ ਹੈ, ਪਰ ਤੁਹਾਡੇ ਕੋਲ ਡੰਡਾ ਲੱਕੜ ਦਾ ਹੈ। ਸਾਡੇ ਕੋਲ ਡੰਡਾ ਹੈ ਪ੍ਰਤੀਤ ਦਾ ਹੈ, ਭਰੋਸੇ ਦਾ ਹੈ, ਵਿਸ਼ਵਾਸ ਦਾ ਹੈ, ਸ਼ਰਧਾ ਦਾ ਹੈ। ਸਾਡੇ ਕੋਲ ਵੀ ਡੰਡਾ ਹੈ, ਪਰ ਸਾਡੇ ਕੋਲ ਭਰੋਸੇ ਦਾ ਡੰਡਾ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ। ਖਿੰਥਾ ਘਾਲ ਕੁਆਰੀ ਕਾਇਆ, ਖਿੰਥਾ ਝੋਲੀ, ਗੋਦੜੀ, ਕੁਆਰੀ। ਕੁਆਰਾ ਅਲਫਾਜ਼ ਸੰਸਕ੍ਰਿਤ ਦਾ ਹੈ, ਇਸ ਦਾ ਅਰਥ ਹੈ ਅਨਛੋਹਾ। ਸਾਡੀ ਕਾਇਆ ਕਹਿੰਦੇ ਅਨਛੋਹੀ ਹੈ ਪੰਜਾਂ ਵਿਕਾਰਾਂ ਤੋਂ, ਕਾਮ, ਕ੍ਰੋਧ, ਲੋਭ, ਹੰਕਾਰ ਤੋਂ। ਜੋਗੀਓ, ਸਾਡੀ ਕਾਇਆ ਅਜੇ ਕੁਆਰੀ ਹੈ, ਪੰਜੇ ਵੈਰੀ ਉਸ ਦੇ ਉੱਤੇ ਪ੍ਰਭਾਵ ਨਹੀਂ ਪਾ ਸਕੇ। ਖਿੰਥਾ ਘਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਸਾਡੇ ਕੋਲ ਡੰਡਾ ਭਰੋਸੇ ਦਾ ਹੈ, ਸਾਡੇ ਕੋਲ ਡੰਡਾ ਸ਼ਰਧਾ ਦਾ ਹੈ, ਭਾਵਨਾ ਦਾ ਹੈ, ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਈ ਪੰਥੀ, ਆਈ ਪੰਥ ਜੋਗੀਆਂ ਦਾ 12 ਪੰਥ ਮੰਨੇ ਗਏ। ਜਿਵੇਂ ਇਸਲਾਮ ਦੇ ਚਾਰ ਯਹੂਦੀਆਂ ਚੋਂ ਨਿਕਲਿਆ ਇਸਲਾਮ, ਕ੍ਰਿਸਚੀਅਨਿਟੀ, ਈਸਾਈਅਤ, ਅਤੇ ਆਰੀਅਨ ਚੋਂ ਨਿਕਲਿਆ ਸਨਾਤਨ, ਜੈਨ, ਬੌਧ, ਸਿੱਖ। ਸਤਿਗੁਰੂ ਜੀ ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜੀ ਤੁਹਾਡੀ ਮਨੋਬਿਰਤੀ ਹੈ ਜੋਗੀਓ, ਜੋ ਤੁਹਾਡੀ ਅੰਦਰ ਦੀ ਇੱਛਾ ਹੈ, ਤੁਸੀਂ 12 ਪ੍ਰਕਾਰ ਦੀ ਨਿਜ਼ਵਾਲੀ ਬਣਾ ਰੱਖੀ ਹੈ ਤੇ ਸਭ ਤੋਂ ਸਿਰਮੌਰ ਉਹਦਾ ਨਾਮ ਹੈ ਆਈ ਪੰਥੀ। ਜੋਗੀਆਂ ਨੂੰ, ਜਿਹੜੇ ਜੋਗੀ ਭਿੱਖਿਆ ਮੰਗਦੇ ਨੇ, ਉਹਨਾਂ ਨੂੰ ਪੁੱਛਿਓ ਕਦੇ, ਕਹਿਣਗੇ ਸਾਡਾ ਆਈ ਪੰਥ ਹੈ। ਆਈ ਪੰਥ 12 ਪੰਥ ਨੇ ਉਹਨਾਂ ਦੇ।
ਤੇ ਇਸ ਤਰ੍ਹਾਂ ਸਭ ਤੋਂ ਸਿਰਮੌਰ ਉੱਤਮ ਦਰਜਾ ਆਈ ਪੰਥੀ ਨੂੰ ਦਿੱਤਾ ਉਹਨਾਂ ਨੇ। ਗੁਰੂ ਨਾਨਕ ਸਾਹਿਬ ਕਹਿੰਦੇ, ਸਾਡਾ ਵੀ ਆਈ ਪੰਥ ਹੈ। ਆਈ ਪੰਥੀ, ਉਹ ਕਹਿੰਦੇ ਕਿ ਸਾਡਾ ਆਈ ਪੰਥ ਹੈ, ਤੁਸੀਂ ਦੱਸੋ ਕੌਣ? ਗੁਰੂ ਬਾਬਾ ਜੀ ਕਹਿੰਦੇ, ਸਾਡਾ ਵੀ ਆਈ ਪੰਥ ਹੈ। ਫਿਰ ਸਾਡੇ ਪੰਥ ਦੇ ਬਾਬਤ ਗੁਰਦੇਵ ਦੱਸਦੇ ਨੇ ਵੀ ਆਈ ਪੰਥੀ ਸਗਲ ਜਮਾਤੀ। ਜਮਾਤੀ, ਜਮਾਤੀ ਦੇ ਅੰਤਰੀਵ ਅਰਥ ਇਹ ਨੇ ਕਿ ਇੱਕ ਸਬਜੈਕਟ ਨੂੰ, ਇੱਕ ਵਿਸ਼ੇ ਨੂੰ, ਇੱਕ ਮਜ਼ਮੂਨ ਨੂੰ ਪੜ੍ਹਨ ਵਾਲੇ ਵਿਦਿਆਰਥੀ, ਸਿੱਖਿਆਰਥੀ, ਸਿੱਖਣ ਵਾਲੇ। ਇੱਕ ਸਬਜੈਕਟ ਨੂੰ ਬਾਲ ਪੜ੍ਹਦੇ ਨੇ ਬੱਚੇ, ਅਸੀਂ ਵੀ ਪੜ੍ਹੇ ਚਲੋ, ਤੇ ਕੋਈ ਮੈਥ ਪੜ੍ਹਦਾ ਹੈ, ਕੋਈ ਜੀਓਗ੍ਰਾਫੀ ਪੜ੍ਹਦਾ ਹੈ, ਹਿਸਟਰੀ ਪੜ੍ਹਦਾ ਹੈ, ਕੋਈ ਮੈਥਮੈਟਿਕਸ ਪੜ੍ਹਦਾ ਹੈ, ਕੋਈ ਫਿਜ਼ਿਕਸ ਪੜ੍ਹਦਾ ਹੈ, ਇਕਨੋਮਿਕਸ ਪੜ੍ਹਦਾ ਹੈ। ਇਹ ਵਿਸ਼ੇ ਨੇ, ਮਜ਼ਮੂਨ, ਸਬਜੈਕਟ ਨੇ। ਤੋ ਉਸ ਸਬਜੈਕਟ ਨੂੰ ਜਿਨ੍ਹਾਂ ਜਿਨ੍ਹਾਂ ਨੇ ਰੱਖਿਆ ਹੁੰਦਾ ਹੈ, ਜਿਹਦੀ ਉਹ ਸਟੱਡੀ ਕਰਦੇ ਨੇ, ਉਹ ਸਾਰੇ ਇੱਕੋ ਕਲਾਸ ਵਿੱਚ ਬੈਠਦੇ ਨੇ। ਅਧਿਆਪਕ ਕਹਿ ਲਓ, ਟੀਚਰ ਕਹਿ ਲਓ, ਪ੍ਰੋਫੈਸਰ ਕਹਿ ਲਓ, ਲੈਕਚਰਾਰ ਕਹਿ ਲਓ, ਉਹ ਫਿਰ ਉਸ ਵਿਸ਼ੇ ਦਾ ਮਾਹਰ ਹੁੰਦਾ ਹੈ। ਉਹ ਫਿਰ ਜਿਹੜੇ ਸਿੱਖਿਆਰਥੀ, ਵਿਦਿਆਰਥੀ, ਸਟੂਡੈਂਟ ਬੈਠੇ ਹੋਣ ਉਸ ਸਬਜੈਕਟ ਨਾਲ ਸੰਬੰਧਿਤ ਤਾਲੁਕ ਰੱਖਣ ਵਾਲੇ, ਉਹਨਾਂ ਨੂੰ ਫਿਰ ਉਹ ਸਿੱਖਿਆ ਦਿੰਦਾ ਹੈ। ਉਹ ਜਿਹੜੇ ਸਾਰੇ ਬੈਠੇ ਨੇ, ਜਿਹੜੇ ਇੱਕ ਵਿਸ਼ੇ ਨੂੰ ਗ੍ਰਹਿਣ ਕਰ ਰਹੇ ਨੇ, ਕਿਉਂਕਿ ਐਸਾ ਤੋ ਕਥਨ ਹੈ ਕਿ ਹਰ ਸਿੱਖ ਕਹੇਗਾ, ਮੈਂ ਜਪੁਜੀ ਸਾਹਿਬ ਦਾ ਪਾਠ 15 ਮਿੰਟ, ਕੁਝ ਮੈਨੂੰ ਮਿਲਦੇ, ਬਾਬਾ ਪੰਜਾਂ 'ਚ ਹੀ ਕਰ ਲੈਂਦੇ। ਮੈਂ ਕਿਹਾ ਸੱਤੇ ਬਚਨ। ਜਪੁਜੀ ਸਾਹਿਬ ਦੇ ਬਾਬਤ ਸਿੱਖ ਮਨੋਬਿਰਤੀ ਵਿੱਚ ਗੱਲ ਧਾਰਨ ਕਰ ਚੁੱਕੀ, ਬੜੀ ਸਰਲ ਬਾਣੀ ਹੈ, ਪਰ ਅਸੀਂ ਸਮਝੇ ਹੀ ਨਹੀਂ। ਜਿੱਦਣ ਸਮਝ ਗਏ ਨਾ ਜਪੁਜੀ ਸਾਹਿਬ ਨੂੰ, ਸਾਡੇ ਤੇ ਪਲਟਾ ਆਊ, ਬਦਲਾਅ ਆਊ। ਸਮਝਣ ਦਾ ਯਤਨ ਹੀ ਨਹੀਂ ਹੈ। ਜਪੁਜੀ ਸਾਹਿਬ ਦੀ ਕਥਾ ਨੂੰ ਸੁਣ ਕੇ ਹੀ ਕੋਈ ਰਾਜੀ ਨਹੀਂ, ਸਭ ਉੱਠ ਕੇ ਜਾਈ ਜਾਂਦੇ, ਸਭ ਉੱਠ ਕੇ ਜਾਈ ਜਾਂਦੇ। ਨਾਲੇ ਰੋਜ਼ ਪਾਠ ਕਰਨੇ ਆ, ਚਲੋ ਪਤਾ ਲੱਗ ਜੂ ਵੀ ਇਸ ਪੌੜੀ ਦਾ ਅਰਥ ਕੀ ਹੈ। ਕਾਰਨ ਇਹ ਹੈ ਕਿ ਇਸ ਦੌਰ ਦੇ ਵਿੱਚ, ਸੰਸਾਰ ਦੇ ਵਿੱਚ ਦਾਸ ਦੇ ਸਮੇਤ ਪਦਾਰਥਵਾਦੀ, ਨਿਰੋਲ ਪਦਾਰਥਾਂ ਦੀ ਦੌੜ, ਆਤਮਾ ਨੂੰ ਸੁਖੈਨ ਮਿਲੇ, ਜਿਸ ਕਾਰਜ ਲਈ ਪ੍ਰਭੂ ਨੇ ਭੇਜਿਆ ਉਹ ਕਾਰਜ ਸੰਪੂਰਨ ਹੋਵੇ, ਕੋਈ ਤਵੱਜੋ ਨਹੀਂ, ਕੋਈ ਧਿਆਨ ਨਹੀਂ, ਪਰ ਇੱਥੇ ਹੀ ਰਹਿ ਜਾਣਾ ਸਾਰਾ ਕੁਝ।
ਇੱਥੇ ਹੀ ਰਹਿ ਜਾਣਾ ਸਾਰਾ ਕੁਝ, ਕਿਉਂਕਿ ਇਸ ਜਗਤ ਦੇ ਵਿੱਚੋਂ ਕੋਈ ਨਾਲ ਲੈ ਕੇ ਕੋਈ ਨਹੀਂ ਗਿਆ, ਨਹੀਂ ਗਿਆ। ਸਾਡੇ ਪੁਰਖੇ, ਸਾਡੇ ਦਾਦੇ, ਪੜਦਾਦਾ, ਪਿਤਾ ਜੀ ਮੇਰੇ, ਇਸ ਤਰ੍ਹਾਂ ਮੈਂ ਆਪਣੇ ਤੇ ਰੱਖਣਾ, ਉਹ ਹੀ ਭੋਏ ਹੈ, ਬਸ ਕੁਛ ਨਹੀਂ ਲੈ ਕੇ ਗਏ, ਉਹ ਕੋਠੇ ਛੱਡ ਗਏ। ਚਲੋ ਬਦਲੀ ਕੋਠੇ, ਬਾਲ ਹੁਣ ਕੋਠੀਆਂ ਹੋ ਗਏ। ਚੱਲ ਗੱਲ ਇਹ ਹੈ ਕਿ ਕੁਝ ਨਾਲ ਨਹੀਂ ਜਾਣਾ। ਦੌੜ ਭੱਜ ਜਿੰਨੀ ਮਰਜ਼ੀ ਕਰ ਲਓ, 24 ਘੰਟੇ ਦਾ ਦਿਨ ਤੇ ਰਾਤ ਬਣਦਾ ਹੈ, ਤੇ ਅਸੀਂ ਗੁਰਬਾਣੀ ਨੂੰ ਅੱਧਾ ਘੰਟਾ ਨਹੀਂ ਸਰਵਣ ਕਰਦੇ। ਨਿਤਨੇਮ ਤੇ ਕਰਨਾ ਸਾਡਾ ਨਿਜ਼ਮ ਹੈ, ਫਰਜ਼ ਹੈ, ਪਰ ਉਹਦੇ ਅਰਥਾਂ ਨੂੰ ਸਮਝਣਾ, ਬਰੀਕੀਆਂ ਨੂੰ ਸਮਝਣਾ, ਅੱਧਾ ਘੰਟਾ ਨਹੀਂ ਕੱਢ ਸਕਦੇ। ਜਿੱਥੇ 24 ਘੰਟੇ ਨਾਲ ਪੂਰਤੀ ਨਹੀਂ ਪੈਂਦੀ, ਅੱਧਾ ਘੰਟਾ ਜੇ ਕੱਢ ਲਓ ਫਿਰ ਕਿਹੜਾ ਘਾਟਾ ਪੈ ਜਾਊ। ਜੇ ਮੂੰਜੀ ਘੱਟ ਨਿਕਲ ਜੇ ਫਿਰ ਵੀ ਜਰ ਲੈਂਦੇ ਨੇ, ਵੱਧ ਨਿਕਲ ਜੇ ਫਿਰ ਵੀ ਜਰ ਲੈਂਦੇ ਨੇ, ਵਪਾਰ ਵੱਧ ਜੇ ਤਾਂ ਵੀ ਜਰ। ਆਓ, ਜਦੋਂ ਅਸੀਂ ਤਵੱਜੋ ਦਿਆਂਗੇ, ਇਸ ਗੱਲ ਨੂੰ ਮਹਿਸੂਸ ਕਰਾਂਗੇ ਕਿ ਹੇ ਮਨਾ ਸੋਚ ਕਿ ਤੇਰੇ ਤੋਂ ਪਹਿਲੋਂ ਇੱਥੋਂ ਕੁਝ ਲੈ ਕੇ ਨਹੀਂ ਗਏ ਤੇ ਤੂੰ ਵੀ ਕੁਝ ਨਹੀਂ ਲੈ ਕੇ ਜਾਣਾ, ਭੱਜ ਦੌੜ ਕਰ ਲਓ। ਗੁਰੂ ਬਾਬਾ ਜੀ ਤੋਂ ਇਸ ਪੌੜੀ ਵਿੱਚ ਕਹਿ ਹੀ ਰਹੇ ਨੇ ਕਿਰਤ ਕਰੋ। ਉਹ ਤਾਂ ਜੋਗੀਆਂ ਨੂੰ ਮੁਖਾਤਬ ਹੋ ਰਹੇ ਨੇ, ਕਿਰਤ ਕਰੋ, ਸ਼ਰਮ ਮਿਹਨਤ ਕਰੋ, ਉਦਮ ਉਪਰਾਲਾ ਕਰੋ, ਪਰ ਗੁਰੂ ਵੱਲ ਵੀ ਕੁਛ ਸਮਾਂ ਦਿਓ ਨਾ, ਗੁਰਬਾਣੀ ਨਾਲ ਵੀ ਜੁੜੋ ਕੁਛ ਸਮਾਂ। ਆਓ, ਸਤਿਗੁਰੂ ਜੀ ਕਹਿੰਦੇ, ਹੇ ਜੋਗੀਓ, ਪਰ ਜੋ ਨਾਲ ਜਾਣਾ ਹੈ ਉਹਦਾ ਮੈਂ ਇੱਕ ਪੰਕਤੀ ਦੇ ਰਾਹੀਂ ਆਪ ਨੂੰ ਸਰਵਣ ਕਰਾਵਾਂ। ਗੁਰਦੇਵ ਦਾ ਬਚਨ ਹੈ, ਜੋ ਸਾਡੇ ਨਾਲ ਜਾਣਾ ਹੈ, ਇਕਾਗਰਤਾ ਨਾਲ ਸਮਝੋ ਕੋ ਨਾਲ ਕੀ ਜਾਏਗਾ।
ਇਸ ਜੁਗ ਮਹਿ ਨਾਮ ਨਿਧਾਨ ਹੈ, ਨਾਮੋ ਨਾਲ ਚੱਲੈ, ਇਹੋ ਅਖੁੱਟ ਕਦੇ ਨਾ ਖੁੱਟਈ, ਖਾਏ ਖਰਚਿਓ ਪੱਲੇ।
ਇਸ ਯੁੱਗ ਦੇ ਵਿੱਚ ਨਾਮ ਰੂਪੀ ਖਜ਼ਾਨਾ ਹੈ, ਉਹ ਸਾਡੇ ਨਾਲ ਜਾਣਾ ਹੈ। ਗੁਰਬਾਣੀ ਨੇ ਤਸਦੀਕ ਕਰ ਦਿੱਤਾ ਹੈ ਕਿ ਨਾਮ ਨਾਲ ਜਾਊਗਾ। ਇਸ ਯੁੱਗ ਮਹਿ ਨਾਮ ਨਿਧਾਨ ਹੈ, ਨਾਮੋ ਨਾਲ ਚੱਲੇ, ਇਹੋ ਅਖੁੱਟ ਕਦੇ ਨਾ ਖੁੱਟਈ, ਖਾਏ ਖਰਚਿਓ ਪੱਲੇ। ਨਾਮ ਰੂਪੀ ਧਨ ਇਕੱਠਾ ਕਰੀਏ। ਗੁਰੂ ਬਾਬਾ ਜੀ ਜੋਗੀਆਂ ਨੂੰ ਕਹਿੰਦੇ, ਸਾਡਾ ਪੰਥ ਆਈ, ਸਾਡਾ ਵੀ ਪੰਥ ਹੈ, ਆਈ ਪੰਥੀ ਸਗਲ ਜਮਾਤੀ।
ਸਤਿਗੁਰੂ ਜੀ ਕਹਿੰਦੇ ਸਮੁੱਚੀ ਕਾਇਨਾਤ ਸਾਡੀ ਜਮਾਤੀ ਹੈ, ਸਾਰੀ ਮਨੁੱਖਤਾ ਸਾਡੀ ਜਮਾਤੀ ਹੈ। ਪੰਕਤੀ ਦਾ ਪ੍ਰਕਰਨ, ਪੰਕਤੀ ਦੇ ਅਰਥ, ਆਈ ਪੰਥੀ, ਪੰਥ ਇੱਕ ਜਮਾਤ, ਇੱਕ ਸ਼੍ਰੇਣੀ ਜੋਗੀਆਂ ਦੀ। ਮਹਾਰਾਜ ਕਹਿੰਦੇ ਸਾਡੀ ਵੀ ਆਈ ਪੰਥੀ ਹੈ, ਪਰ ਸਾਡੇ ਜਮਾਤੀ ਕੌਣ ਨੇ? ਇੱਕ ਦੋ ਨਹੀਂ, ਸਮੁੱਚੀ ਮਾਨਵਤਾ, ਸਾਰੀ ਲਕੋਈ ਦੀ ਮਨੁੱਖਤਾ ਸਾਡੀ ਜਮਾਤੀ ਹੈ। ਤੇ ਫਿਰ ਪੜ੍ਹਨਾ ਕੀ ਹੈ, ਗ੍ਰਹਿਣ ਕੀ ਕਰਨਾ ਹੈ, ਕਿਸ ਵਿਸ਼ੇ ਨੂੰ ਅਸੀਂ ਸਟੱਡੀ ਕਰ ਰਹੇ ਹਾਂ, ਕਿਸ ਵਿਸ਼ੇ ਤੇ ਗੌਰ ਦੇ ਰਹੇ ਹਾਂ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਗੁਰਦੇਵ ਕਹਿੰਦੇ ਸਾਡੀ ਸਮੁੱਚੀ ਕਾਇਨਾਤ ਦੀ ਮਨੁੱਖਤਾ ਜਮਾਤੀ ਹੈ, ਅਸੀਂ ਮਨ ਨੂੰ ਜਿੱਤਣ ਦੀ ਪੜ੍ਹਾਈ ਕਰ ਰਹੇ ਹਾਂ ਜੋਗੀਓ, ਅਸੀਂ ਮਨ ਨੂੰ ਜਿੱਤਣ ਦੀ ਪੜ੍ਹਾਈ ਕਰ ਰਹੇ ਹਾਂ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ਼ ਤਿਸੈ ਆਦੇਸ਼, ਜੋਗੀ ਜੋਗੀ ਨੂੰ ਮਿਲਦਾ ਹੈ। ਉਹਨਾਂ ਦਾ ਕਥਨ ਹੈ ਆਦੇਸ਼। ਆਦੇਸ਼ ਕਹਿੰਦੇ ਨੇ ਨਮਸਕਾਰ ਨੂੰ। ਜੋਗੀ ਜੋਗੀ ਨੂੰ ਮਿਲੇ, ਉਹ ਕਹਿਣਗੇ ਆਦੇਸ਼ ਆਦੇਸ਼। ਜਦੋਂ ਇਸ ਸੰਸਾਰ ਦੇ ਵਿੱਚ ਜਿੰਨੇ ਵੀ ਧਰਮ ਨੇ, ਆਪੋ ਆਪਣੇ ਉਹਨਾਂ ਦੇ ਕਥਨ ਨੇ ਮਿਲਣ ਦੇ, ਤੇ ਇਸਲਾਮ ਦੇ ਮਿਲਣ ਵਾਲੇ ਖੁਦਾ ਕਹਿੰਦੇ ਨੇ, ਅੱਲਾ ਕਹਿੰਦੇ ਨੇ, ਤੇ ਜਦੋਂ ਗੁਰਸਿੱਖ ਨੂੰ ਗੁਰਸਿੱਖ ਮਿਲੇ, ਆਪਾਂ ਕੀ ਕਹਿੰਦੇ ਹਾਂ? ਜੋਗੀ ਕਹਿੰਦੇ ਨੇ ਆਦੇਸ਼ ਤਿਸੈ ਆਦੇਸ਼। ਜੋਗੀ ਨੂੰ ਜੋਗੀ ਮਿਲੇ ਤੇ ਜੋਗੀ ਕਹਿੰਦਾ ਇੱਕ ਦੂਸਰੇ ਨੂੰ ਆਦੇਸ਼, ਦੂਸਰਾ ਵੀ ਕਹਿੰਦਾ ਆਦੇਸ਼ ਤਿਸੈ ਆਦੇਸ਼, ਤੈਨੂੰ ਵੀ ਆਦੇਸ਼, ਨਮਸਕਾਰ। ਸਿੱਖ ਕਿਸ ਨੂੰ ਨਮਸਕਾਰ ਕਰਦੇ ਨੇ? ਸਿੱਖ ਨੂੰ ਸਿੱਖ ਮਿਲ ਕੇ ਕੀ ਕਹਿੰਦਾ ਹੈ? ਗੁਰੂ ਦੀ ਸੰਗਤ ਗੁਰੂ ਦੀ ਸੰਗਤ ਨੂੰ ਮਿਲ ਕੇ ਕੀ ਕਹਿੰਦੀ ਹੈ? ਜਦੋਂ ਇੱਕ ਦੂਸਰੇ ਨੂੰ ਗੁਰੂ ਕੇ ਸਿੱਖ ਗੁਰਸਿੱਖ ਨੂੰ ਮਿਲੇ ਤਾਂ ਕਹਿੰਦੇ ਹਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਗੀ ਕਹਿੰਦੇ ਨੇ ਆਦੇਸ਼ ਤਿਸੈ ਆਦੇਸ਼। ਗੁਰੂ ਬਾਬਾ ਜੀ ਕਹਿੰਦੇ ਸਾਡੀ ਆਦੇਸ਼ ਜੋਗੀਓ ਕਿਸ ਨੂੰ ਹੈ? ਆਦੇਸ਼ ਤਿਸੈ ਆਦੇਸ਼, ਆਦ ਅਨੀਲ ਆਦ, ਜੋ ਆਰੰਭ ਤੋਂ ਹੈ, ਮੁੱਢ ਤੋਂ ਹੈ, ਸ਼ੁਰੂਆਤ ਤੋਂ ਹੈ, ਉਸ ਨੂੰ ਨਮਸਕਾਰ ਹੈ। ਆਦ ਅਨੀਲ ਪਾਵਨ ਤੇ ਪਵਿੱਤਰ ਪਰਿਪੂਰਨ ਪਰਮਾਤਮਾ, ਧੱਬਿਆਂ ਤੋਂ ਰਹਿਤ, ਕਾਲਖ ਤੋਂ ਰਹਿਤ, ਆਦ ਅਨੀਲ ਅਨਾਦ ਅਨਹਦ, ਹੱਤਿਆ ਤੋਂ ਰਹਿਤ ਅਨਹਦ, ਹਿੰਦੀ ਵਿੱਚ ਹੱਤਿਆ ਅਨਹਦ। ਮਹਾਰਾਜ ਕਹਿੰਦੇ ਨੇ ਉਸ ਨੂੰ ਆਦੇਸ਼, ਉਸ ਨੂੰ ਸਾਡੀ ਨਮਸਕਾਰ, ਉਸ ਨੂੰ ਸਜਦਾ ਜੋ ਨਾਸ਼ ਨਹੀਂ ਹੁੰਦਾ, ਸਦੀਵੀ ਹੈ, ਪਹਿਲੋਂ ਵੀ ਸੀ, ਹੁਣ ਵੀ ਹੈ, ਅਗਾੜੀ ਵੀ ਰਹੂ। ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਹਦ, ਜੁਗ ਜੁਗ ਏਕੋ ਵੇਸ। ਸਾਡੀ ਆਦੇਸ਼, ਸਾਡੀ ਨਮਸਕਾਰ, ਸਾਡਾ ਸਜਦਾ ਉਸ ਨੂੰ ਹੈ ਜੋ ਜੁਗਾਂ ਜੁਗੰਤਰਾਂ ਦੇ ਵਿੱਚ ਇੱਕੋ ਵੇਸ ਨਾਲ ਰਹਿ ਰਿਹਾ ਹੈ। ਜੁਗ ਜੁਗ ਏਕੋ ਵੇਸ। ਇਹ ਪਹਿਲੀ ਪੌੜੀ ਜੋਗੀਆਂ ਦੀ, ਇੱਕੋ ਪੰਕਤੀ ਚੱਲੇਗੀ ਅਗਲੀ ਪੌੜੀ ਅੰਦਰ ਵੀ, ਆਦੇਸ ਤਿਸੈ ਆਦੇਸ, ਸਮਾਪਤੀ ਵਿੱਚ। ਇਹ ਪ੍ਰਕਰਨ ਹੈ ਜੋਗੀਆਂ ਦਾ, ਚਾਰ ਪੌੜੀਆਂ ਸਨ। ਆਓ, ਕਥਾ ਦਾ ਸਮਾਂ ਸਮਾਪਤ। ਗੁਰਦੇਵ ਗੁਰੂ ਨਾਨਕ ਸਾਹਿਬ ਆਪਣੀ ਇਸ ਪਾਵਨ ਪੌੜੀ ਦੇ ਅੰਦਰ ਉਪਦੇਸ਼ ਬਖਸ਼ਦੇ ਨੇ, ਜਿਹੜੀਆਂ ਸੰਗਤਾਂ ਬਾਅਦ ਵਿੱਚ ਆਈਆਂ ਨੇ, ਸਰਵਣ ਕਰਕੇ ਸਮਾਪਤੀ ਕਰੀਏ ਜੀ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਖਿੰਥ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਹਦ, ਜੁਗ ਜੁਗ ਏਕੋ ਵੇਸ। ਆਪ ਸਭ ਸੰਗਤਾਂ ਦਾ ਧੰਨਵਾਦ। ਤੁਸਾਂ ਇਕਾਗਰ ਮਨੇ ਨਾਲ ਕੋਟਾਨ ਕੋਟ ਧੰਨਵਾਦ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਸਾਡੇ ਮੋਢਿਆਂ ਤੋਂ ਚਾਰ ਸ਼ਬਦ ਕਰਵਾਏ। ਹੋਈਆਂ ਭੁੱਲਾਂ ਚੁੱਕਾਂ ਦੀ ਸੰਗਤ ਮਾਫੀ ਦੇਵੇ। ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣ।